ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਗੱਲ ਕਰਦੇ ਹਾਂ। ਰਮਨ ਅਰੋੜਾ ਪਿਛਲੇ 3 ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣੇ ਹੋਏ ਹਨ। ਉਹਨਾਂ ਦੇ ਘਰ ਰੇਡ ਕੀਤੀ ਗਈ ਹੈ ਵਿਜੀਲੈਂਸ ਵੱਲੋਂ। ਤਾਂ ਜੇ ਗੱਲ ਕਰੀਏ ਤਾਂ ਜਦੋਂ ਉਹਨਾਂ ਦੇ ਘਰ ਰੇਡ ਪਈ ਤਾਂ ਉਹਨਾਂ ਦੇ ਘਰੋਂ ਇਹ 5 ਲੱਖ ਨਗਦੀ ਤੇ 1 ਕਿਲੋ ਸੋਨਾ ਤੇ ਕਈ ਜਾਇਦਾਦ ਦੇ ਕਾਗਜ਼ ਵੀ ਬਰਾਮਦ ਕਰ ਲਏ ਨੇ ਵਿਜੀਲੈਂਸ ਵੱਲੋਂ। ਤੇ ਜੇਕਰ ਗੱਲ ਕਰੀਏ ਤੇ ਕਾਫੀ ਮਤਲਬ ਸੁਰਖੀਆਂ ਉਹਨਾਂ ਵੱਲੋਂ ਬਟੋਰੀਆਂ ਜਾ ਰਹੀਆਂ ਨੇ, ਲੇਕਿਨ ਉਹਦੇ ਤੇ ਹੀ ਗੱਲ ਨਿਕਲ ਕੇ ਆਈ ਕਿ ਉਹਨਾਂ ਨੇ 10 ਦਿਨਾਂ ਦਾ ਰਿਮਾਂਡ ਮੰਗਿਆ ਸੀ, ਲੇਕਿਨ ਉਹਨਾਂ ਨੂੰ ਅਦਾਲਤ ਵੱਲੋਂ 5 ਦਿਨਾਂ ਦਾ ਰਿਮਾਂਡ ਦਿੱਤਾ ਗਿਆ ਹੈ ਤੇ ਜੇ ਉਹਨਾਂ ਨੂੰ ਹੋਰ ਲੋੜ ਪਈ ਤਾਂ ਉਹਨਾਂ ਦਾ ਰਿਮਾਂਡ ਵਧਾ ਦਿੱਤਾ ਜਾਵੇਗਾ। ਉਹਦੇ ਉੱਤੇ ਹੀ Sukhbir ਸਿੰਘ Badal ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਸਾਡੇ ਉੱਤੇ ਬੜੇ ਇਲਜ਼ਾਮ ਲਗਾਉਂਦੇ ਸਨ, ਤਾਂ ਹੁਣ ਉਹਨਾਂ ਨੇ ਇੱਕ ਆਪਣਾ ਬਿਆਨ ਦਿੱਤਾ ਹੈ। ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਕਿਹਾ ਕਿ ਆਮ ਆਦਮੀ ਪਾਰਟੀ ਨੇ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਦੀ ਗ੍ਰਿਫਤਾਰੀ ਆਪ ਸਰਕਾਰ ਦੀਆਂ ਅਸਫਲਤਾਵਾਂ ਦੇ ਲੋਕਾਂ ਦਾ ਧਿਆਨ ਪਾਸੇ ਕਰਨ ਲਈ ਡਰਾਮਾ ਹੈ। ਉਹਨਾਂ ਨੇ ਜ਼ੋਰ ਦੇ ਕਿਹਾ ਕਿ ਅਜਿਹੀਆਂ ਸਿਆਸੀ ਡਰਾਮੇਬਾਜ਼ੀਆਂ ਨਾਲ ਵਾਰ-ਵਾਰ ਲੋਕਾਂ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ। akalidal ਦੇ ਪ੍ਰਧਾਨ ਜਿਨ੍ਹਾਂ ਨੇ ਇਹ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਤੇ ਕਿਹਾ ਮੁੱਖ ਮੰਤਰੀ Bhagwant mann ਨੂੰ ਅਜਿਹੀ ਡਰਾਮੇਬਾਜ਼ੀ ਕਰਨ ਦਾ ਚਾਅ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਆਪ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਖਿਲਾਫ ਕੇਸ ਦਰਜ ਕੀਤੇ ਗਏ, ਪਰ ਹਾਲੇ ਤੱਕ ਕੋਈ ਵੀ ਨਤੀਜਾ ਨਹੀਂ ਨਿਕਲਿਆ। ਉਹਨਾਂ ਕਿਹਾ ਕਿ ਹੁਣ ਵੀ ਮੁੱਖ ਮੰਤਰੀ ਜੋ ਲੁਧਿਆਣੇ ਵਿੱਚ 24,000 ਏਕੜ ਜ਼ਮੀਨ ਧੱਕੇ ਨਾਲ ਐਕਵਾਇਰ ਕਰਨ ਵਾਸਤੇ ਬਹੁਤ ਜ਼ਿਆਦਾ ਦਬਾਅ ਹੇਠ ਹਨ ਤੇ ਲੋਕਾਂ ਦਾ ਧਿਆਨ ਪਾਸੇ ਕਰਨ ਦੇ ਯਤਨ ਕੀਤੇ ਹਨ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਜ਼ਮੀਨ ਐਕਵਾਇਰ ਕਰਨ ਦੇ ਮਾਮਲੇ ਦੀ ਕੋਈ ਚਰਚਾ ਨਹੀਂ ਚਾਹੁੰਦੇ, ਉਹ ਇਹ ਸਪਸ਼ਟ ਤੌਰ ਤੇ ਭ੍ਰਿਸ਼ਟਾਚਾਰ ਦਾ ਮਾਮਲਾ ਹੈ। ਉਹਨਾਂ ਨੇ ਇਹ ਗੱਲ ਕੀਤੀ ਹੈ, ਸ਼੍ਰੋਮਣੀ akalidal ਨੇ ਸਿੱਧਾ ਸਿੱਧਾ ਸੂਬੇ ਦੇ ਮੁੱਖ ਮੰਤਰੀ ਨੇ ਗੱਲ ਕਹੀ ਕਿ ਤੁਸੀਂ ਇਹ ਇੱਕ ਲੋਕਾਂ ਦਾ ਧਿਆਨ ਭਟਕਾਉਣ ਲਈ ਡਰਾਮੇਬਾਜ਼ੀ ਰਚੀ ਹੋਈ ਹੈ ਤੁਹਾਡੇ ਵੱਲੋਂ। ਇਹ ਜੇ ਅਗਰ ਇਹ ਤੁਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਚਾਹੁੰਦੇ ਤਾਂ ਇਹ ਭ੍ਰਿਸ਼ਟਾਚਾਰ ਕਿਤੇ ਨਾ ਕਿਤੇ ਤੁਹਾਡਾ ਫਿਰ ਸਾਹਮਣੇ ਕਿਉਂ ਆ ਰਿਹਾ ਹੈ? ਤੁਹਾਡੇ ਆਪਣੇ ਵਿਧਾਇਕ ਕਿਉਂ ਉਹਨਾਂ ਦੇ ਵਿੱਚ ਭ੍ਰਿਸ਼ਟਾਚਾਰ ਕਰਦੇ ਨਜ਼ਰ ਆ ਰਹੇ ਨੇ? ਤੁਸੀਂ ਸਿਰਫ ਲੋਕਾਂ ਦਾ ਧਿਆਨ ਭਟਕਾ ਰਹੇ ਹੋ ਕਿਉਂਕਿ ਤੁਹਾਡੀ ਇੱਕ ਗਲਤੀ ਤੇ ਦੂਜੀ ਗਲਤੀ ਉੱਤੇ ਪਰਦਾ ਪਿਆ ਰਵੇ। ਤਾਂ ਇਹ ਬਿਆਨ ਨਿਕਲ ਕੇ Sukhbir ਸਿੰਘ Badal ਜੀ ਵੱਲੋਂ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਸ਼ਰੇਆਮ ਹੀ ਸੂਬੇ ਦੇ ਮੁੱਖ ਮੰਤਰੀ ਨੂੰ ਕਿਹਾ ਕਿ ਤੁਸੀਂ ਸਿਰਫ ਭ੍ਰਿਸ਼ਟਾਚਾਰ ਖਤਮ ਨਹੀਂ ਕੀਤਾ ਹੈ, ਉਲਟਾ ਤੁਹਾਡੇ ਵੱਲੋਂ ਭ੍ਰਿਸ਼ਟਾਚਾਰ ਉੱਤੇ ਹੋਰ ਉਹ ਜ਼ੋਰ ਪਾਇਆ ਗਿਆ ਹੈ ਤੇ ਤੁਸੀਂ ਆਪਣੇ ਵਿਧਾਇਕਾਂ ਤੇ ਆਪਣੇ ਮੰਤਰੀਆਂ ਨੂੰ ਢੱਕਣ ਵਾਸਤੇ ਉਹ ਇੱਕ ਮਾਮਲੇ ਤੋਂ ਦੂਸਰਾ ਮਾਮਲਾ ਸ਼ੁਰੂ ਕਰ ਦਿੰਦੇ ਕਿ ਲੋਕਾਂ ਦਾ ਜਿਹੜਾ ਹੈ ਕਿ ਧਿਆਨ ਭਟਕ ਕੇ ਉਧਰਲੇ ਪਾਸੇ ਹੋ ਜਾਵੇ। ਜੋ ਵੀ ਬਣਦੀ ਜਾਣਕਾਰੀ ਹੋਰ ਸਾਹਮਣੇ ਆਵੇਗੀ ਤਾਂ ਜਲਦੀ ਮਿਲਦੇ ਹਾਂ। ਧੰਨਵਾਦ।